ਮੈਂ ਇੱਕ ਮਿਸਾਲ ਦੇਣਾ ਚਾਹਣਾ ਹੈ ਮੁਸਲਮ ਭਾਈਚਾਰਾ ਪੂਰੇ ਦੇਸ਼ ਵਿੱਚ ਤਕਰੀਬਨ 18% ਹੈ ਮੈਂ ਪਾਰਲੀਮੈਂਟ ਦੇਖ ਰਿਹਾ ਸੀ ਜੰਮੂ ਤੋਂ ਲੈ ਕੇ ਹਾਈਦਰਾਬਾਦ ਤੱਕ ਇੱਕ ਵੀ ਉਹਨਾਂ ਦਾ ਨਮਾਇੰਦਾ ਨਹੀਂ ਹੈ ਕਾਰਨ ਇਕਤਾ ਨਹੀਂ ਹੈ ਇੱਕ ਛੱਡੇ ਥੱਲੇ ਇਕੱਠੇ ਨਹੀਂ ਹੈ ਤਾਂ ਹੋ ਕੀ ਰਿਹਾ ਹੈ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਉਹ ਬਾਵਰੀ ਬਜਟ ਤੇ ਹਮਲੇ ਹੋ ਗਏ ਕੁਝ ਵੀ ਹੋਇਆ ਉਹਨਾਂ ਨੂੰ ਫਿਰ ਵੀ ਕੋਈ ਉਸ ਗੱਲ ਦਾ ਕੋਈ ਲਾਈ ਲੜ ਨਹੀਂ ਸਕਦੇ ਕਿਉਂਕਿ ਲੀਡਰਸ਼ਿਪ ਹੈ ਨਹੀਂ ਜੇ ਤੁਹਾਡੇ ਭੇਕੇ ਤਕੜੇ ਆ ਨਾ ਸਾਰੇ ਘਰ ਵਾਲੇ ਪੂਰੀ ਸਦਕਾਰ ਕਰਦੇ ਆ ਜਿਹੜਾ ਮੁੱਖ ਮੰਤਰੀ ਬਣਿਆ ਮੈਂ ਉਹਨੂੰ ਸਿੱਖ ਕਹਿੰਦਾ ਹੀ ਨਹੀਂ ਉਹ ਸਿੱਖ ਹੈ ਪਹਿਲਾ ਬੰਦਾ ਜਿਹਨੇ ਬਾਲ ਕੱਟੇ ਆ ਤੇ ਕੱਲ ਨਾ ਪੱਗ ਘੁੰਮਾਉਂਦਾ ਇੱਕ ਦਿਮਾਉਣ ਵਾਸਤੇ ਕਿਉਂ ਸਿੱਖ ਹੈ ਹਰ ਰੋਜ਼ ਇਹ ਜਿਹੇ ਬਿਆਨ ਦਿੰਦਾ ਹੈ ਐਂ ਦੀਆਂ ਉਹ ਕਟੂਤਾ ਹੈ ਇਹ ਸਾਨੂੰ ਦੁੱਖ ਲੱਗਦਾ ਕਿ ਉਹ ਪੰਜਾਬ ਦੀ ਅਗਵਾਈ ਅਜੇ ਬਾੜੇ ਬੰਦੇ ਇਨਸਾਨ ਕੋਲ ਚਲੀ ਗਈ ਹੈ ਅੱਜ ਮੁੱਖ ਮੰਤਰੀ ਭਗਵੰਤ ਮਾਨੀ ਕੇਜਰੀਵਾਲਾ ਹੈ ਕਿ ਜਿਵੇਂ ਸਾਰਾ ਪੰਜਾਬ ਦੇ ਖਜ਼ਾਨੇ ਦਾ ਖਰਚਾ ਕੇਂਦਰੀ ਵਾਸਤੇ ਲੱਗ ਰਿਹਾ ਹੈ ਮੈਂ ਕਹਿ ਸਕਦਾ ਹੈ ਦਿੱਲੀ ਸਟੇਟ ਦੇ ਵਿੱਚ ਸੂਚੀ ਸਿੱਖ ਸੰਗਤ ਸੂਚੀ ਸਿੱਖ ਜਥੇਬੰਦੀਆਂ ਸਾਰੀਆਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਪਲੇਟਫਾਰਮ ਥੱਲੇ ਸਾਰੀਆਂ ਕੱਟੀਆਂ ਹੋ ਗਈਆਂ ਜਿਹੜੀ ਕੌਮ ਇਕੱਠੀ ਹੈ ਕੋਈ ਕੌਮ ਤਕੜੀ ਹੈ ਮੈਂ ਇੱਕ ਮਿਸਾਲ ਦੇਣਾ ਚਾਹਣਾ ਹੈ ਮੁਸਲਮਾਨ ਭਾਈਚਾਰਾ ਪੂਰੇ ਦੇਸ਼ ਵਿੱਚ ਤਕਰੀਬਨ 18% ਹੈ 18% ਇੱਕ ਬਹੁਤ ਵੱਡੀ ਆਬਾਦੀ ਹੁੰਦੀ ਹੈ ਪਰ ਜੇ ਤੁਸੀਂ ਮੈਂ ਪਾਰਲੀਮੈਂਟ ਦੇਖ ਰਿਹਾ ਸੀ ਜੰਮੂ ਤੋਂ ਲੈ ਕੇ ਹਾਈਦਰਾਬਾਦ ਤੱਕ ਇੱਕ ਵੀ ਉਹਨਾਂ ਦਾ ਨਮਾਇੰਦਾ ਨਹੀਂ ਹੈ ਕਾਰਨ ਇਕਤਾ ਨਹੀਂ ਹੈ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੈ ਇੱਕ ਉਹਨਾਂ ਦੀ ਪਾਰਟੀ ਨਹੀਂ ਹੈ ਵੰਡੇ ਹੋਣ ਕਾਰਨ ਕੋਈ ਉਹਨਾਂ ਦੀ ਤਾਕਤ ਨਹੀਂ ਹੈ ਕਹੀ ਹੈ ਕਿ ਹਲਕੇ ਹੈ ਆਪਣੇ ਇਥੋਂ ਪੂਰੇ ਦੇਸ਼ ਵਿੱਚ ਜਿੱਥੇ ਉਹਨਾਂ ਦੀ ਬਹੁਤ ਵੱਡੀ ਮੈਜੋਰਟੀ ਹੈ ਪਰ ਇਕਤਾ ਨਾ ਹੋਣ ਕਰਕੇ ਉਹਨਾਂ ਦੇ ਨਮਾਇੰਦੇ ਕਿਤੇ ਤੋਕੀ ਰਿਹਾ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਉਹ ਬਾਵਰੀ ਪੱਜੇ ਤੇ ਹਮਲੇ ਹੋ ਗਏ ਕੁਝ ਵੀ ਹੋਇਆ ਉਹਨਾਂ ਨੂੰ ਫਿਰ ਵੀ ਕੋਈ ਉਹ ਗੱਲ ਦਾ ਉਹ ਲੜਾਈ ਲੜ ਨਹੀਂ ਸਕਦੇ ਕਿਉਂਕਿ ਲੀਡਰਸ਼ਿਪ ਹੈ ਨਹੀਂ ਆਪਾਂ 2% ਹੈ ਪਰ ਆਪਣੀ ਵੱਡੀ ਤਾਕਤ ਆਪਾਂ ਸਾਰੇ ਕੌਮ ਸ੍ਰੀ ਕਾਲਕਸਰ ਸਾਹਿਬ ਦੇ ਥੱਲੇ ਕੱਟੀ ਹੈ ਆਪਣੀ ਇੱਕ ਪਾਰਲੀਮੈਂਟ ਡੈਕਲੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖ ਕੌਮ ਨੂੰ ਇਕੱਠਾ ਕਰਕੇ ਉਹਨਾਂ ਦੇ ਹੱਥ ਫੈਸਲੇ ਕਰਦੀ ਹੈ ਪਰ ਮੈਂ ਬੇਨਤੀ ਕਰਦਾ ਹਾਂ ਆ ਜਿਹੜੀਆਂ ਤਾਕਤਾਂ ਦੂਜੀਆਂ ਵਿਰੋਧੀਆਂ ਉਹਨਾਂ ਦੀ ਕੋਸ਼ਿਸ਼ ਰਹਿੰਦੀ ਹੈ ਕਿ ਇਸ ਕੌਮ ਨੂੰ ਫਿਰ ਤੋਂ ਬਕੇੜਿਆ ਜਾਏ ਲਾਲਚ ਦੇ ਕੇ ਐਲੀਆਂ ਸਿਕਿਉਰਟੀਆਂ ਦੇ ਕੇ ਬਿਜ਼ਨਸ ਦੀ ਹੈਲਪ ਕਰਕੇ ਉਹ ਕੋਸ਼ਿਸ਼ ਕਰਦੇ ਕਿ ਆਪਣੇ ਲੀਡਰਸ਼ਿਪ ਨੂੰ ਤੋੜਿਆ ਜਾਏ ਪਰ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਪੂਰੇ ਪੰਜਾਬ ਵਿੱਚ ਤੇ ਦੇਸ਼ ਵਿੱਚ ਸਿੱਖ ਸੰਗਤ ਇੱਕ ਮੰਚ ਆਇਆ ਹੈ ਕਿ ਕੌਮ ਵਾਸਤੇ ਕੌਮ ਦੀ ਚਰਤੀ ਕਲਾ ਵਾਸਤੇ ਸ੍ਰੋਚੇ ਖਾਲਸਾ ਪੰਥ ਨੂੰ ਸ਼੍ਰੋਮਣੀ ਅਕਾਲੀ ਦਲ ਥੱਲੇ ਇਕੱਠਾ ਹੋਣਾ ਪੈਣਾ ਸ਼੍ਰੋਮਣੀ ਕਾਲੀ ਦਲ 103 ਸਾਲ ਪਹਿਲੇ ਬਣਾਈ ਗਈ ਸੀ ਆ ਕੋਈ ਸਿਆਸੀ ਪਾਰਟੀ ਨਹੀਂ ਹੈ ਆ ਇੱਕ ਸੋਚ ਹੈ ਇੱਕ ਕੌਮ ਦੀ ਭਾਵਨਾ ਹੈ ਕੌਮ ਦਾ ਦਿਲ ਹੈ ਸ਼੍ਰੋਮਣੀ ਕਾਲੀ ਦਲ ਤਖੜਾ ਤੇ ਸ਼ੋਮ ਆਪਣੀ ਕੌਮ ਤਖੜੀ ਹੈ ਤੁਸੀਂ ਦੇਖਿਆ ਹੋਣਾ ਆਪਣੀ ਕੌਮ ਤੇ ਹਮਲੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਿਆ ਗਿਆ ਬਾਕੀ ਕਮੇਟੀਆਂ ਨੂੰ ਤੋੜਿਆ ਗਿਆ ਆਪਣੇ ਵਿੱਚ ਵੰਡੀ ਪਾਈ ਗਈ ਆਪਣੇ ਵੀ 88 ਦੇ ਅੰਗਲੇ 74 ਸਾਲ ਹੋ ਜਾਣਗੇ ਕੋਈ ਇਨਸਾਫ ਨਹੀਂ ਮਿਲਿਆ ਆ ਤਾਈ ਸਾਰਾ ਚੀਜ਼ ਮਿਲ ਗਈਆਂ ਜਿਉਂ ਨੂੰ ਪਤਾ ਲੱਗ ਜੇ ਕਿ ਆਪਾਂ ਇੱਕਟੀਆਂ ਹਾਂ ਤੋਂ ਮੈਨੂੰ ਬੜੀ ਖੁਸ਼ੀ ਹੈ ਕਿ ਆਪਾਂ ਅੱਜ ਤੋਂ ਜਿਹੜੀ ਸ਼ੁਰੂਆਤ ਦਿੱਲੀ 'ਚ ਹੋਈ ਹੈ ਉਹਦੇ ਬਾਅਦ ਮੈਨੂੰ ਚੰ ਪੰਜਾਬ ਤੋਂ ਵੀ ਬੜੇ ਸਨੇਹ ਹਰੇ ਹੈ ਕਿ ਆਪਸ ਬਹੁਤ ਲੋਕ ਇਕੱਠੇ ਹੋ ਕੇ ਪੰਥ ਦੀ ਨਮੈਂਦਾ ਜਨ ਦੇ ਭੱਗੀ ਨੂੰ ਤਾਕਤਵਰ ਬਣਾਉਣਾ ਚਾਹੁੰਦੇ ਹੈ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ ਦੂਜੀ ਗੱਲ ਪੁਣੀ ਜਥਾ ਆਇਆ ਬੰਬੇ ਤੋਂ ਜਥਾ ਆਇਆ ਪਟਨਾ ਸਾਹਿਬ ਤੋਂ ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਜਲਦੀ ਹੀ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਹਰ ਸਟੇਟ ਵਿੱਚ ਅਸੀਂ ਭੜਾਈ ਜਾਊਗੀ ਤੇ ਮੈਨੂੰ ਲੱਗਦਾ 30 ਤਰੀਕ ਨੂੰ ਤਾਂ ਟਾਈਮ ਫਿਕਸ ਕੀਤਾ ਅਸੀਂ ਬੰਬੇ ਵਿੱਚ ਅਸੀਂ ਕਮੇਟੀ ਬਣਾ ਕੇ ਉੱਥੇ ਭੇਜਾਂਗੇ ਬਾਕੀ ਅਸੀਂ ਸਾਰੀ ਸਟੇਟ ਤੱਕ ਦੇਖੋ ਕਿੱਥੇ ਵੀ ਕਿਸੇ ਸਿੱਖ ਭੈਣ ਭਰਾ ਨੂੰ ਹਿੰਦੁਸਤਾਨ ਵਿੱਚ ਬੱਥੇਆ ਹੁੰਦੀ ਹੈ ਉਹ ਸਿੱਧੇ ਟੈਲੀਫੋਨ ਦਾਸ ਨੂੰ ਕਰਦੇ ਆ ਅਸੀਂ ਉਹਨਾਂ ਦੀ ਹੱਲ ਕਰਾਉਣੇ ਆ ਪਿੱਛੇ ਜੇ ਆਪਣੇ ਉਤਰਾੰਚਲ ਵਿੱਚ ਆਪਣੇ ਸਿੱਖ ਭੈਣ ਭਰਾ ਜਿਹੜੇ ਪਾਸਪੁਰ ਫਤ ਉਹਨਾਂ ਦੀ ਜ਼ਮੀਨਾਂ ਤੇ ਸਰਕਾਰ ਕਾਬਜ ਹੋਣ ਚਾਹਦੀ ਸੀ ਉਹ ਉਹਨਾਂ ਨੂੰ ਮੇਰੇ ਕੋਲ ਆਏ ਤੇ ਅਸੀਂ ਕੱਲ ਹੀ ਉੱਥੋਂ ਦੇ ਮੁੱਖ ਮੰਤਰੀ ਨਾਲ ਅਸੀਂ ਮਿਲੇ ਤੇ ਉਹ ਹੱਲ ਕਰਾਇਆ ਗੁਰਦੁਆਰਾ ਗਿਆਨ ਕੋਦਰੀ ਦਾ ਸਮੱਸਿਆ ਆਈ ਸੀ ਉਹ ਜ਼ਮੀਨ ਬਾਰੇ ਅਸੀਂ ਗਏ ਤੇ ਉਹ ਵੀ ਹੱਲ ਕਰਾਇਆ ਯੂਪੀ ਵਿੱਚ ਵੀ ਸਮੱਸਿਆ ਹੈ ਆਪਣੀ ਕਿਸਾਨਾਂ ਦੀ ਜਿਹੜੇ ਸਿੱਖ ਗਏ ਸੀ ਉਹਨਾਂ ਨੂੰ ਵੀ ਹੁੰਦਾ ਜਮੀਨ ਲੈਣ ਲੱਗੇ ਸੀ ਉਹ ਸਾਡੇ ਕੋਲੇ ਆਏ ਕਿ ਅਸੀਂ ਯੋਗੀ ਜੀ ਕੋਲੇ ਜਾ ਕੇ ਜਾਂਦਾ ਕਾਲੀਗੜ੍ਹ ਦਾ ਗਿਆ ਤੇ ਉਹਨਾਂ ਦੇ ਸਮੱਸਿਆ ਹੱਲ ਕਰਾਇਆ ਸੋ ਮੇਰਾ ਕਹਿਣ ਦਾ ਭਾਅ ਹੈ ਜੇ ਤੁਹਾਡੇ ਪੇਕੇ ਤਕੜੇ ਆ ਨਾ ਸਾਰੇ ਘਰ ਵਾਲੇ ਪੂਰੀ ਸਦਕਾਰ ਕਰਦੇ ਆ ਥੋੜਾ ਅਸਲੀ ਕਿਲਾ ਸ਼੍ਰੋਮਣੀ ਕਾਲੀਦਲਾ ਐ ਇਹਨੂੰ ਮਜ਼ਬੂਤ ਰੱਖੋ ਦੁਨੀਆਂ ਵਿੱਚ ਤੁਹਾਨੂੰ ਕੋਈ ਸਮੱਸਿਆ ਨਹੀਂ ਆਉਗੀ ਤੇ ਇਸ ਕਰਕੇ ਮੈਂ ਤਾਂ ਅੱਜ ਸਾਰਿਆਂ ਦਾ ਧੰਨਵਾਦ ਕਰਨਾ ਹੈ ਸਾਰੀ ਲੀਡਰਸ਼ਿਪ ਜਿਹੜੀ ਆਈ ਹੈ ਉਹਨਾਂ ਨੂੰ ਪਾਰਟੀ ਵਿੱਚ ਜਿਹੜੇ ਆਏ ਵੀ ਕਹਿੰਦਾ ਜਿਹੜਾ ਮੁੱਖ ਮੰਤਰੀ ਬਣਿਆ ਮੈਂ ਉਹਨੂੰ ਸਿੱਖ ਕਹਿੰਦਾ ਹੀ ਨਹੀਂ ਉਹ ਸਿੱਖ ਹੈ ਪਹਿਲਾ ਬੰਦਾ ਜਿਹਨੇ ਬਾਲ ਕੱਟੇ ਐ ਤੇ ਕੱਲਾ ਪੱਗ ਪਨਹੋਂਦਾ ਇੱਕ ਹੋਣ ਵਾਸਤੇ ਕਿਉਂ ਸਿੱਖ ਹੈ ਨਾ ਉਹ ਸਿੱਖ ਇਤਿਹਾਸ ਬਾਰੇ ਪਤਾ ਨਾ ਮर्याਦਾ ਬਾਰੇ ਪਤਾ ਤੇ ਉਸ ਕਰਕੇ ਸਾਨੂੰ ਬੜਾ ਦੁੱਖ ਹੁੰਦਾ ਹੈ ਜਿਦੋਂ ਦੇਖਦੇ ਆ ਉਹਦੇ ਬਿਆਨ ਸੁਣਦੇ ਆ ਹਰ ਰੋਜ਼ ਇਹ ਜੇ ਬਿਆਨ ਦਿੰਦਾ ਹੈ ਐਡੀਆਂ ਉਹਦੀਆਂ ਕਟੂਟਾਂ ਕਿ ਸਾਨੂੰ ਦੁੱਖ ਲੱਗਦਾ ਕਿ ਉਹ ਪੰਜਾਬ ਦੀ ਅਗਵਾਈ ਇਹ ਜੇ ਬਾੜੇ ਪੱਧਰ انسان ਕੋਲ ਚਲੀ ਗਈ ਹੈ ਦੂਜੀ ਗੱਲ ਜਿਵੇਂ ਉਹ ਲੁੱਟਣ ਤੇ ਲੱਗੇ ਜਿਵੇਂ ਕੇਜਰੀਵਾਲ ਨੇ ਆਪਣਾ ਸੂਬੇ ਪੰਜਾਬ ਵਿੱਚ ਜਿਵੇਂ ਕੰਟਰੋਲ ਕੀਤਾ ਹੈ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੀ ਕੇਜਰੀਵਾਲ ਆ ਕਿ ਜਿਵੇਂ ਸਾਰਾ ਪੰਜਾਬ ਦੇ ਖਜ਼ਾਨੇ ਦਾ ਖਰਚਾ ਕੇਜਰੀਵਾਲ ਤੇ ਲੱਗ ਰਿਹਾ ਹੈ ਮੈਂ ਕਹਿੰਦਾ ਇੱਕ ਬਹੁਤ ਵੱਡੀ ਪੰਜਾਬ ਦੇ ਜਨਤਾ ਦਾ ਬੇਇਨਸਾਫੀ ਆ ਆਮ ਆਦਮੀ ਪਾਰਟੀ